ਮਾਨਯੋਗ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀ ਹਦਾਇਤਾਂ ਤੇ ਜਿਹੜਾ ਡਰੱਗ ਦੇ ਖਿਲਾਫ ਸਪੈਸ਼ਲ ਕੈਂਪੇਨ ਲਾਂਚ ਕੀਤੀ ਗਈ ਹੈ ਉਹਦੇ ਵਿੱਚ ਅੰਮ੍ਰਿਤਸਰ ਕਮਿਸ਼ਨਰ ਪੁਲਿਸ ਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ ਇਹਦੇ ਵਿੱਚ ਅਸੀਂ 3 ਕਿਲੋ ਹੀਰੋਇਨ 1.32 ਬੋਰ ਦਾ ਪਿਸਟਲ ਤੇ ਰਾਉਂਡਸ ਤੇ ਡਰੱਗ ਮਨੀ ਤੇ ਬੈਲੂਨੋ ਕਾਰ ਦੇ ਨਾਲ ਪੰਜ ਮੁਲਜ਼ਮ ਗ੍ਰਿਫਤਾਰ ਕੀਤੇ ਨੇ ਇਹ ਸਾਰੀ ਕਾਰਵਾਈ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਅਰਪੀਕ ਪੰਡੇਰ ਜੀ ਦੀ ਅਗਵਾਈ ਵਿੱਚ ਨਵਜੋਤ ਸਾਡੇ ਡੀਸੀਪੀ ਕੁਲਦੀਪ ਸਾਡੇ ਏਸੀਪੀ ਇਨਸਪੈਕਟਰ ਰਜੇਸ਼ ਕੁਮਾਰ ਤੇ ਉਹਨਾਂ ਦੀ ਟੀਮ ਸੀਆਈਏ 2 ਦੀ ਉਹਨਾਂ ਨੇ ਬੜੀ ਪ੍ਰੋਫੈਸ਼ਨਲ ਵੇ ਨਾਲ ਇਨਵੈਸਟੀਗੇਟ ਕਰਕੇ ਸਾਰੀ ਜਿਹੜਾ ਮੋਡਿਊਲ ਬਸ ਕੀਤਾ ਇਹਦੇ ਜਿਹੜੀ ਮੇਨ ਗੱਲ ਆਈ ਹੈ ਕਿ ਪੰਜ ਦੇ ਮੁਲਜ਼ਮ ਨੇ ਗਗਨਦੀਪ ਹਰਮਨਦੀਪ ਚਰਨਜੀਤ ਜਰਮਨਪ੍ਰੀਤ ਲਵਜੀ ਇਹ ਸਾਰੇ ਘਰਿੰਡਾ ਏਰੀਆ ਅੰਮ੍ਰਿਤਸਰ ਰੂਰਲ ਦੇ ਰਹਿਣ ਵਾਲੇ ਨੇ ਔਰ ਇਹਨਾਂ ਦਾ ਇੱਕ ਜਿਹੜਾ ਕਿੰਗਪਿੰਨ ਹੈ ਉਹ ਜੇਲ੍ਹ ਚ ਬੈਠਾ ਗੋਇੰਦਵਾਲ ਸਾਹਿਬ ਉਹ ਇਹਨਾਂ ਨੂੰ ਗਾਈਡ ਕਰਕੇ ਤੇ ਪਾਕਿਸਤਾਨ ਦੇ ਵਿੱਚ ਦੋ ਸਮਗਲਰ ਨੇ ਜਿਨ੍ਹਾਂ ਦੇ ਨਾਮ ਸਾਹਮਣੇ ਆਏ ਕਾਲਾ ਤੇ ਰਾਣਾ ਉਹਨਾਂ ਨਾਲ ਸੰਪਰਕ ਕਰਾ ਕੇ ਤੇ ਇਹ ਡਰੋਨ ਰਾਹੀਂ ਜਿਹੜੀਆਂ ਕਨਸਾਈਨਮੈਂਟਸ ਨੇ ਡਰੱਗਸ ਦੀਆਂ ਪੁਸ਼ ਕਰਦਾ ਇੰਟਰਨੈਸ਼ਨਲ ਬਾਰਡਰ ਤੋਂ ਉਹ ਸਾਰਾ ਜਿਹੜਾ ਇਹ ਸਮੈਸ਼ ਕੀਤਾ ਗਿਆ ਜਿਹੜਾ ਵੀ ਇਹ ਡਰਗ 카rtel ਸਾਡੇ ਇਥੇ ਚੱਲ ਰਿਹਾ ਸੀ ਬਾਰਡਰ ਏਰੀਏ ਸੋ ਇਹਦੇ ਜਿਹੜੀ ਅਗਲੀ ਗੱਲ ਇਹ ਹੈ ਕਿ ਇਹ ਸਾਰੇ ਨਵੇਂ ਲੜਕੇ ਨੇ ਇਹਨਾਂ ਦਾ ਖਾਸ ਪੁਰਾਣਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੈ ਤੇ ਇਹਨਾਂ ਦੀ ਉਮਰ ਤਕਰੀਬਨ 19 ਤੋਂ ਲੈ ਕੇ 22 ਸਾਲ ਦੀ ਹੈਗੀ ਹੈ ਪਹਿਲੀ ਵਾਰ ਇਸ ਕੰਮ 'ਤੇ ਨੇ 10 5 ਮਹੀਨੇ ਤੋਂ ਇਹ ਦੱਸ ਰਹੇ ਕਿ ਅਸੀਂ ਇਹ ਕੰਮ 'ਤੇ ਪਏ ਹੋਏ ਹਾਂ ਇਹਦੇ ਹੋਰ ਵੀ ਫਾਰਵਰਡ ਲਿੰਕੇਜ ਜਿਹੜੇ ਆ ਉਹ ਸਾਰਾ ਇਨਵੈਸਟੀਗੇਟ ਕੀਤਾ ਜਾ ਰਿਹਾ ਹੈ ਔਰ ਮੈਨੂੰ ਉਮੀਦ ਹੈ ਕਿ ਉਹਨਾਂ ਵਾਲੇ ਟਾਈਮ 'ਚ ਇਸ ਦੇ ਵਿੱਚ ਸਾਨੂੰ ਹੋਰ ਕਾਮਯਾਬੀ ਮਿਲੇਗੀ ਔਰ ਹੋਰ ਜ਼ਿੰਮੇਵਾਰੀਆਂ ਹੋਣਗੀਆਂ ਤੇ ਹੋਰ ਖਬਰਿਸ ਨੇ